ਗੱਡੇ ਹੁੰਦੇ ਸਨ, ਬਲਦ ਜੋ ਕੇ ਜਾ ਰਿਹਾ ਸੀ। ਉਹਦਾ ਲੜਕਾ ਕਹਿੰਦਾ, ਬਾਪੂ ਅੱਜ ਮੈਨੂੰ ਛੁੱਟੀ ਹੈ ਤੇ ਮੈਨੂੰ ਵੀ ਨਾਲ ਲੈ ਚੱਲ, ਸਾਡੀ ਕਿਵੇਂ ਦੀ ਹਾਲਤ ਹੈ ਦੀਵਾਨ ਸੁਣਨ ਦੀ, ਮੈਨੂੰ ਵੀ ਨਾਲ ਲੈ ਚੱਲ। ਜਦੋਂ ਜਾ ਰਹੇ ਸਨ ਤੇ ਅੱਗੋਂ ਇੱਕ ਅੰਗਰੇਜ਼ ਆ ਰਿਹਾ ਸੀ, ਅੰਗਰੇਜ਼ਾਂ ਦਾ ਰਾਜ ਸੀ, ਗੱਡੀ ਲੈ ਕੇ ਉਹਨੇ ਰਾਹ ਪੁੱਛਣਾ ਸੀ। ਉਹ ਆਪਣੀ ਗੱਡੀ ਸਾਈਡ ਤੇ ਲਾ ਕੇ ਉਤਰਿਆ ਤੇ ਉਹਨੇ ਹੱਥ ਕੀਤਾ ਤੇ ਗੱਡੀ ਰੋਕ ਲਈ ਉਹਨੇ, ਬਜ਼ੁਰਗ ਨੇ। ਤੇ ਉਹ ਆਪਣੇ ਪਿੱਛੇ ਖੜੇ ਹੋਏ ਲੜਕੇ ਨੂੰ ਕਹਿੰਦਾ, ਬੇਟਾ ਮੈਂ ਤੈਨੂੰ ਸਕੂਲ ਵਿੱਚ ਪੜ੍ਹਾਉਣਾ ਪੈਸੇ ਲਾ ਕੇ, ਤੇ ਅੱਜ ਮੇਰੀ ਲਾਜ ਰੱਖ ਲਈ, ਕਿਉਂਕਿ ਇਹਨੇ ਅੰਗਰੇਜ਼ੀ ਬੋਲਣੀ ਹੈ ਤੇ ਮੈਨੂੰ ਅੰਗਰੇਜ਼ੀ ਆਉਂਦੀ ਨਹੀਂ। ਉਹ ਭਲਾ ਕਿਉਂ, ਪਤਾ ਕਿਉਂ ਹੈ, ਅਸੀਂ ਆਪਣੇ ਆਪ ਨੂੰ ਕਮਜ਼ੋਰ ਬੜਾ ਸਮਝਦੇ ਹਾਂ। ਨਹੀਂ ਤੇ ਉਹ ਕਹਿੰਦਾ ਵੀ ਮੈਂ ਤੇ ਪੰਜਾਬੀ ਬੋਲਣੀ, ਤੂੰ ਅੰਗਰੇਜ਼ੀ ਬੋਲਣੀ ਤੇ ਬੋਲੀ ਚੱਲ। ਉਹ ਪੁੱਤਰ ਉਹਦਾ ਕਹਿੰਦਾ ਵੀ ਬਾਪੂ ਫਿਕਰ ਨਾ ਕਰ, ਮੈਂ ਤੇਰੀ ਕੰਡ ਨਹੀਂ ਲੱਗਣ ਦਿੰਦਾ ਅੰਗਰੇਜ਼ੀ ਦੇ ਵਿੱਚ, ਪਰਵਾਹ ਨਾ ਕਰ ਤੂੰ। ਉਹ ਅੰਗਰੇਜ਼ ਉਤਰਿਆ ਤੇ ਉਹਨੇ ਆਪਣੇ ਪਿੰਡ ਦਾ ਨਾਂ ਲਿਆ ਵੀ I am go to ਦਾ ਫਲਾਣਾ ਸ਼ਹਿਰ, ਵੀ ਮੈਂ ਉੱਥੇ ਜਾਣਾ ਚਾਹੁੰਦਾ, what is ਵੇ, ਰਸਤਾ ਕਿੱਧਰ ਨੂੰ ਹੈ। ਉਹਨੇ ਅੰਗਰੇਜ਼ੀ ਵਿੱਚ ਬੋਲਿਆ ਤੇ ਉਹ ਬਾਪੂ ਕਹਿੰਦਾ ਵੀ ਹੁਣ ਹੋ ਇਹਦੇ ਸਾਹਮਣੇ, ਇਹਨੂੰ ਜਵਾਬ ਦੇ। ਤੇ ਮੁੰਡਾ ਕਹਿੰਦਾ ਹੈ, my respected teacher I am ill. Ill ਦਾ ਮਤਲਬ ਹੁੰਦਾ ਹੈ ਬਿਮਾਰ ਹੋਣਾ। ਉਹਨੇ ਉਹ ਸਾਧ ਸੰਗਤ ਜੀ ਐਪਲੀਕੇਸ਼ਨ ਪੜ੍ਹ ਕੇ ਸੁਣਾ ਦਿੱਤੀ। ਜਦੋਂ ਬੱਚਾ ਬਿਮਾਰ ਹੁੰਦਾ ਸੀ ਉਹ ਐਪਲੀਕੇਸ਼ਨ ਸਕੂਲੇ ਭੇਜਦੇ ਸਨ ਵੀ ਮੈਂ ਬਿਮਾਰ ਹੋ ਗਿਆ, ਸੋ ਕਾਈਂਡਲੀ ਲੀਵ ਮਾਈ, ਵੀ ਮੈਨੂੰ ਇੱਕ ਛੁੱਟੀ ਦਿੱਤੀ ਜਾਏ ਕਿਰਪਾ ਕਰਕੇ, ਮੈਨੂੰ ਬੁਖਾਰ ਹੋ ਗਿਆ ਸੀ ਮੈਨੂੰ। ਤੇ ਉਹ ਸਾਧ ਸੰਗਤ ਜਿਹੜਾ ਅੰਗਰੇਜ਼ ਮੱਥੇ ਤੇ ਮਾਰ ਕੇ ਹੱਥ ਤੇ ਆਪਣੀ ਕਾਰ ਵਿੱਚ ਬਹਿ ਗਿਆ ਵੀ ਮੈਂ ਪੁੱਛਿਆ ਕੀ ਇਹ ਤੇ ਦੱਸੀ ਕੀ ਆਉਂਦਾ। ਇਹ ਹਾਲਤ ਸਾਡੀ ਬਣ ਗਈ ਹੈ, ਬੋਲਣ ਵਾਲਾ ਕੁਝ ਬੋਲਦਾ ਤੇ ਸੁਣਨ ਵਾਲਾ ਆਪਣੇ ਗੱਲਾਂ ਕਰਕੇ ਵਾਪਸ ਤੁਰ ਜਾਂਦਾ। ਜਿੰਨਾ ਚਿਰ ਦੋਵਾਂ ਦਾ ਆਪਾਂ ਕਿਸੇ ਚੀਜ਼ ਨੂੰ ਸੀਰੀਅਸਲੀ ਨਹੀਂ ਲੈਂਦੇ। ਅੱਜ ਇਹ ਹੋ ਚੁੱਕਾ ਹੈ। ਅੱਜ ਸਾਧ ਸੰਗਤ ਜੀ ਲੋਕਾਂ ਨੇ ਐਡਵਰਟਾਈਜ਼ਮੈਂਟ ਦੇ ਨਾਲ ਆਪਣੇ ਚਿਹਰੇ ਖੜੇ ਕਰ ਲਏ ਨੇ ਕੌਮ ਦੇ ਅੰਦਰ ਵੀ ਆਹ ਹੀ ਨੇ 5-7 ਬੰਦੇ, ਬਸ ਇਹਨਾਂ ਦੀ ਸੁਣੋ, ਇਹਨਾਂ ਹੀ ਗੱਲਾਂ ਕਰਨੀਆਂ ਨੇ। ਤਾਂ ਗੁਰੂ ਸਾਹਿਬ ਦਾ ਜਿਹੜਾ ਪ੍ਰਯੋਜਨ ਸੀ ਉਹ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਵਾ। ਤੁਸੀਂ ਆਪਣੇ ਪਿੰਡ ਦੇ ਵਿੱਚ ਜਿੱਥੇ ਤੁਹਾਡਾ ਗੁਰੂ ਘਰ ਹੈ ਤੇ ਇਤਿਹਾਸਕ ਥਾਂ, ਇੱਥੇ ਤੇ ਬੜੀ ਵੱਡੀ ਗੱਲ ਹੈ, ਇੱਥੇ ਤੁਸੀਂ ਆਪਣਾ ਬਾਹਰ ਬੁੰਗਾ ਬਣਾਓ, ਆਪਣੇ 5 ਸਿੰਘ ਪਿੰਡ ਦੇ ਵਿੱਚੋਂ ਭਜਨ ਬੰਦਗੀ ਵਾਲੇ ਚੁਣੋ। ਇਹ ਤਾਂ ਮੈਂ ਬੇਨਤੀ ਕਰ ਰਿਹਾ ਵੀ ਸਾਡਾ ਇਹ ਪ੍ਰਯੋਜਨ ਹੈ ਹੁਣ ਜੋ ਅਸੀਂ ਸਾਹਿਬਜ਼ਾਦੇ ਸੇਵਾ ਦਲ ਵੱਲੋਂ ਸ਼ੁਰੂ ਕੀਤਾ ਵੀ ਹਰ ਇੱਕ ਪਿੰਡ ਵਿੱਚ ਬੁੰਗਾ ਬਣਾਇਆ ਜਾਏ ਤੇ 5 ਸਿੰਘ ਨਿਯੁਕਤ ਕਰਕੇ ਉੱਥੇ ਬਹਿਣ, ਉੱਥੇ ਵੱਧ ਤੋਂ ਵੱਧ ਜਪ ਤਪ ਹੋਵੇ, ਉੱਥੇ ਸੰਗਤ ਆਵੇ ਤੇ ਗੱਲਬਾਤ ਕਰੇ, ਸਿੱਖੀ ਦਾ ਵਾਧਾ ਹੋਵੇ। ਇਕੱਲਾ ਇਹ ਨਹੀਂ ਕਿ ਸਾਲ ਬਾਅਦ ਦੀਵਾਨ ਹੋਵੇ, ਉਹ ਰੋਜ਼ ਉੱਥੇ ਬਹਿਣ, ਜਦੋਂ ਸਮਾਂ ਲੱਗੇ ਸੰਗਤ ਬੈਠ ਕੇ ਵਿਚਾਰ ਕਰੇ, ਗੁਰਬਾਣੀ ਦੇ ਕਿਸੇ ਸ਼ਬਦ ਦੀ ਉੱਥੇ ਗੱਲਬਾਤ ਚੱਲੇ, ਸੰਸਾਰ ਦੀਆਂ ਗੱਲਾਂ ਨਾ ਚੱਲਣ।
ਤਾਂ ਇਹ ਜਿਹੜਾ ਨਾਮ ਹੈ, ਬੰਦਗੀ ਹੈ, ਇਹ ਹੀ ਜੀਵਨ ਨੂੰ ਪਾਰ ਕਰ ਸਕਦੀ ਹੈ। ਹੌਲੀ ਹੌਲੀ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ, ਇਹ ਸਾਰੇ ਘੋਰ ਦੁੱਖ ਮਿਟ ਜਾਂਦੇ ਹਨ, ਸਭ ਕੁਝ ਖਤਮ ਕਰ ਦਿੰਦਾ ਨਾਮ। ਜੈਸੇ ਪਾਵਕ ਕਾਸ਼ਟ ਭਸਮੰ ਕਰੋਤ, ਜਿਵੇਂ ਅੱਗ ਲੱਕੜਾਂ ਨੂੰ ਸੁਆਹ ਕਰ ਦਿੰਦੀ ਹੈ, ਇਸ ਤਰ੍ਹਾਂ ਇਹ ਸਾਰਾ।